ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਗਾਹ ਬਾਬਾ ਨਟ ਪੀਰ ਪਹਿਲਵਾਨ ਸਰਕਾਰ ਜੀ ਦਾ ਉਰਸ ਮਨਾਇਆ ਜਾ ਰਿਹਾ ਤੇ ਜਿਸ ਵਿੱਚ ਪੰਜਾਬ ਦੇ ਬੜੇ ਮਸ਼ਹੂਰ ਕਲਾਕਾਰ ਪਹੁੰਚ ਰਹੇ ਨੇ। ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਦਰਬਾਰ ਦੇ ਵੱਲੋਂ, ਨਟ ਪੀਰ ਸਰਕਾਰ ਦੇ ਦਰਬਾਰ ਵੱਲੋਂ ਕੋਈ ਬੇਨਤੀ ਆ ਵੀ ਬੁੱਧਵਾਰ ਬਾਬਾ ਜੀ ਦੀ ਮਹਿੰਦੀ ਆ, ਨੀਅਰ ਡੀਟੀਓ ਆਫਿਸ ਤੋਂ ਜਾਏਗੀ ਦਰਗਾਹ ਬਾਬਾ ਨਟ ਪੀਰ ਪਹਿਲਵਾਨ ਸਰਕਾਰ ਦੇ ਦਰਬਾਰ ਤੇ। ਵੀਰਵਾਰ ਵਾਲੇ ਦਿਨ ਮਹਿਫਲ ਸ਼ੁਰੂ ਹੋ ਗਈ, ਸ਼ਾਮ 8 ਵਜੇ ਤੋਂ ਲੈ ਕੇ ਸਾਰੀ ਰਾਤ ਚੱਲੂਗੀ। ਅਸੀਂ ਸ਼ਹਿਰ ਵਾਸੀਆਂ ਨੂੰ ਕਹਿੰਦੇ ਕਿ ਬਾਬਾ ਜੀ ਦੇ ਆਸ਼ੀਰਵਾਦ ਲਓ ਉੱਥੇ ਆ ਕੇ, ਸ਼ਹਿਰ ਦੀ ਸੁੱਖ ਸ਼ਾਂਤੀ ਵਾਸਤੇ, ਸ਼ਹਿਰ ਦੀ ਭਲਾਈ ਵਾਸਤੇ, ਪੰਜਾਬ ਦੀ ਭਲਾਈ ਵਾਸਤੇ ਉੱਥੇ ਆਪਣੀਆਂ ਮਨੋਕਾਮਨਾ ਪੂਰੀਆਂ ਕਰੋ ਔਰ ਪੰਜਾਬ ਦੀਆਂ ਮਨੋਕਾਮਨਾ ਪੂਰੀਆਂ ਪਰਮਾਤਮਾ ਕਰੇ। ਜੋ ਪੰਜਾਬ ਦੇ ਵਿੱਚ ਬੜਾ ਬੜਾ ਨਸ਼ੇ ਦਾ ਹੜ੍ਹ ਵਗ ਰਿਹਾ, ਅਸੀਂ ਕਹਿੰਦੇ ਪਰਮਾਤਮਾ ਸਾਡੇ ਹੜ੍ਹ ਨੂੰ, ਨਸ਼ੇ ਨੂੰ ਪੰਜਾਬ ਤੋਂ ਮੁਕਤ ਕਰੋ, ਪੰਜਾਬ ਨੂੰ ਖੁਸ਼ਹਾਲ ਹੋ। ਬਾਕੀ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਉਹਦੇ ਹੁੰਮ ਹੁਮਾ ਕੇ ਪਹੁੰਚੋ।
ਕਿਹੜੇ ਕਿਹੜੇ ਕਲਾਕਾਰ ਆ ਰਹੇ?
ਜੋਤੀ ਨੂਰਾ ਜੀ, ਮਾਸ਼ਾ ਅਲੀ ਜੀ, ਹਮਸਰ ਰਿਆਜ਼ ਜੀ, ਨਸੀਮ ਸਾਬਰੀ ਜੀ ਔਰ ਸਨਾ ਜੀ ਆ ਰਹੇ ਨੇ। ਪੰਜਾਬ ਦੇ ਬੜੇ ਮਸ਼ਹੂਰ ਨੇ, ਪੰਜਾਬ ਦੇ ਤੇ ਕਲਾਕਾਰ ਨਾਲ ਨੇ, ਐਤਕੀਂ ਦਿੱਲੀ ਦੇ ਵੀ ਕਲਾਕਾਰ, ਬਾਲੀਵੁੱਡ ਦੇ ਕਲਾਕਾਰ ਆ ਰਹੇ ਨੇ ਪੰਜਾਬ ਦੇ ਵਿੱਚ।
ਦੇਖੋ ਜੀ, 18 19 ਨੂੰ ਸਰਕਾਰ ਦਾ ਉਰਸ ਆ। ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਦਰਬਾਰ ਤੇ ਆਓ ਤੇ ਹਾਜ਼ਰੀ ਭਰੋ। 19 ਰਾਤ ਨੂੰ ਮਹਿਫਲ ਆ ਤੇ 18 ਨੂੰ ਮਹਿੰਦੀ ਆ ਤੇ ਸਾਰੀ ਸਾਧ ਸੰਗਤ ਅਗਾੜੀ ਬੇਨਤੀ ਹੱਥ ਜੋੜ ਕੇ ਦਰਬਾਰ ਵੱਲੋਂ ਵੀ ਇਕੱਠੇ ਹੋ ਕੇ ਆਣ ਕੇ ਉੱਥੇ ਦਰਬਾਰ ਤੇ ਹਾਜ਼ਰੀ ਭਰੋ, ਆਪਣੀ ਮਨੋਕਾਮਨਾ ਪੂਰੀ ਕਰੋ। ਮਾਲਕ ਤੁਹਾਡੇ ਤੇ ਕਰਮ ਨਵਾਜੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਸਰਕਾਰਾਂ, ਕਰਮ ਨਵਾਜੀ ਬਖਸ਼ਣ ਸੰਗਤ ਤੇ ਦਰਬਾਰ ਤੇ ਆਈ ਤੇ।
ਉਰਸ ਮੁਬਾਰਕ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਬਹੁਤ ਹੀ ਪਤਵੰਤੇ ਵੀਰ, ਜਿਹੜੇ ਕਿ ਹਰ ਦੁੱਖ ਸੁੱਖ 'ਚ ਹਮੇਸ਼ਾ ਸਾਰਿਆਂ ਨਾਲ ਖੜ੍ਹਦੇ ਨੇ, ਸਮਾਜ ਸੇਵਕ ਕਮਲ ਕੁਮਾਰ ਜੀ, ਗੱਦੀ ਨਸ਼ੀਨ ਸਾਡੇ ਬਾਬਾ ਜੀ, ਇਹਨਾਂ ਵੱਲੋਂ ਜਿਹੜਾ ਉਰਸ ਕਰਾਇਆ ਜਾਂਦਾ ਹਰ ਸਾਲ 19 ਤਰੀਕ ਵਾਲੇ ਦਿਨ, 18 ਨੂੰ ਜਿਹੜਾ ਇਹਨਾਂ ਨੇ ਦੱਸਿਆ ਕਿ ਮਹਿੰਦੀ ਹੈ ਔਰ ਉਸ ਤੋਂ ਬਾਅਦ 19 ਨੂੰ ਜਿਹੜਾ ਮਹਿਫਲ ਹੈ, ਉਹਦੇ ਵਿੱਚ ਅਲੱਗ-ਅਲੱਗ ਆਰਟਿਸਟ ਜਿਹੜੇ ਪਹੁੰਚ ਰਹੇ ਨੇ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਇੱਦਾਂ ਹੁੰਮ ਹੁਮਾ ਕੇ ਪਹੁੰਚ ਕੇ ਇਸ ਮੇਲੇ ਦੀ ਸ਼ੋਭਾ ਵਧਾਈਏ ਔਰ ਜਿਸ ਤਰ੍ਹਾਂ ਤੁਸੀਂ ਹਰ ਸਾਲ ਆਸ਼ੀਰਵਾਦ ਲੈਂਦੇ ਹੋ, ਇਸੇ ਤਰ੍ਹਾਂ ਲੈਂਦੇ ਰਹੋ ਔਰ ਸਾਰੇ ਦੇਖਦੇ ਸੁਣਦੇ ਲੋਕਾਂ ਨੂੰ ਇਹ ਹੈ ਕਿ ਟਾਈਮ ਸਿਰ ਪਹੁੰਚ ਕੇ ਮੇਲੇ ਦੀ ਸ਼ੋਭਾ ਵਧਾਓ। ਲੋਕਾਂ ਨੂੰ ਇਹ ਵੀ ਬੇਨਤੀ ਹੈ ਕਿ ਲੰਗਰ ਪੂਰਾ ਦਿਨ ਜਿਹੜਾ ਹਰ ਸਾਲ ਹੀ ਉਹ ਚੱਲਦਾ ਹੈ। ਤੁਸੀਂ ਸਾਰਿਆਂ ਨੇ ਲੰਗਰ ਵੀ ਛਕਣਾ ਔਰ ਸੇਵਾ ਵੀ ਲੰਗਰ ਦੇ ਵਿੱਚ ਕਰਨੀ ਹੈ। ਇਸ ਕਰਕੇ ਸਵੇਰ 18 ਤਰੀਕ ਨੂੰ ਲੈ ਕੇ 19 ਤਰੀਕ ਤੱਕ ਪੂਰਾ ਦਿਨ ਹੀ ਲੰਗਰ ਦੀ ਵਿਵਸਥਾ ਰਹੇਗੀ ਔਰ ਤੁਸੀਂ ਸਾਰਿਆਂ ਨੇ ਪੂਰੀ ਰਾਤ ਵੀ ਲੰਗਰ ਛਕ ਕੇ ਜਾਣਾ ਜੀ। ਕੋਈ ਵੀ ਜਿਹੜੀ ਆਡੀਅੰਸ ਉੱਥੇ ਪਹੁੰਚਦੀ ਹੈ, ਜਿਹੜੇ ਲੋਕ ਪਹੁੰਚਦੇ ਨੇ, ਸੇਵਾਦਾਰ ਪਹੁੰਚਦੇ ਨੇ, ਸਾਰੇ ਲੰਗਰ ਛਕੇ ਬਿਨਾਂ ਨਹੀਂ ਜਾਣਾ ਜੀ। ਧੰਨਵਾਦ।